ਤੁਹਾਰਾ ਮੇਰੀ ਪੀਰੀ ਵਿਖੇ ਪ੍ਰਕਾਸ਼ਪੁਰਬ ਨੂੰ ਸਮਰਪਿਤ ਗੁਰਮਤ ਸਮਾਗਮ ਕਰਵਾਇਆ ਗਿਆ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਇਹ ਗੁਰੂ ਘਰ ਦੇ ਇਸ ਸਥਾਨ ਦੇ ਮੁੱਖ ਸੇਵਾਦਾਰ ਬਹੁਤ ਹੀ ਸਿਹਤ ਕਾਰਜੋਗ ਸਰਦਾਰ ਜਿਹੜੇ ਪੰਜਾਬੀ ਦੇ ਸੋਹ ਨਿਹਾਲ ਅਸੀਂ ਨਾਲ ਹੀ ਮੈਂ ਛੇਰੇ ਬਹੁਤ ਸਾਰਾ ਕਾਰਜੋਗ ਗੁਰਨਾਮ ਦਰ ਸਾਹਿਬ ਦਰਬਾਰ ਸਾਹਿਬ ਫੋਸੀਆਂ ਕਾਲ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਾਂ ਉਹਨਾਂ ਦੇ ਨਾਲ ਸ਼ਮੀ ਵੀਰ ਜੀ ਸ਼ਮੀ ਵੀਰ ਦਾ ਵੀ ਨਾਮ ਸਤਿਕਾਰ ਸਾਰਿਆਂ ਸੰਗਤਾਂ ਆਜੀ ਆ ਜੀ ਉਹ ਤਨ ਤੇ ਵੀ ਰਾਮ ਦਾ ਜੀ ਪ੍ਰਕਾਸ਼ ਨੂੰ ਸਮਲ ਲੇਖ ਅੱਜ ਗੁਰਦੁਆਰਾ ਸਾਹਿਬ ਵਿੱਚ ਜੋ ਜੜੀਵਾਸ ਲਾਗਣਾ ਬਿਚਾਰ ਕੇ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਤਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਵਾ ਸਮਾוני ਕਮੇਟੀ ਵੱਲੋਂ ਜਿਹੜੇ ਲੜੀਵਾਰ ਸਮਾਗਮ ਹਰ ਸਾਲ ਦੀ ਤਰ੍ਹਾਂ ਮਨਾਏ ਜਾਂਦੇ ਨੇ 1 ਸਤੰਬਰ ਤੋਂ ਇਹ ਸਮਾਗਮ ਸ਼ੁਰੂ ਹੋਏ ਸੀ ਲਗਭਗ 6 ਅਕਤੂਬਰ ਤੱਕ ਹੋਣੇ ਆ 8 ਅਕਤੂਬਰ ਨੂੰ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ ਅੱਜ 29 ਤਰੀਕ ਦਿਨ ਸੋਮਵਾਰ ਨੂੰ ਸਾਡੇ ਇੱਥੇ ਗੁਰਦੁਆਰਾ ਮੀਰੀ ਪੀਰੀ ਸਾਹਿਬ ਵਿਖੇ ਕੋਟ ਆਤਮਾ ਆਰਾਮ ਵਿਖੇ ਇਹ ਸਮਾਗਮ ਰੱਖੇ ਗਏ ਸੀ ਜਿਸ ਸਮਾਗਮ ਦੇ ਵਿੱਚ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ ਅਤੇ ਕਥਾ ਵਾਚਕ ਗਿਆਨੀ ਗੁਰਬਚਨ ਸਿੰਘ ਕਲਸੀਆ ਨੇ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਅਤੇ ਐ ਜੀ ਪੀ ਸੀ ਮੈਂਬਰ ਸਰਦਾਰ ਸਰਦਾਰ ਅਜੀਤ ਸਿੰਘ ਵੀ ਪਹੁੰਚੇ ਅਸੀਂ ਇਲਾਕਾ ਨਿਵਾਸੀ ਕੋਟ ਆਤਮाराम ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਹ ਸੰਗਤ ਇਸ ਸਮਾਗਮ ਦੇ ਵਿੱਚ ਹੁਮ ਹਮਾ ਕੇ ਪਹੁੰਚੀ ਸਾਡੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਵਿਸ਼ੇਸ਼ ਧੰਨਵਾਦ ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ ਜਿਨ੍ਹਾਂ ਨੇ ਇਹ ਸਮਾਗਮ ਨੂੰ ਬੜੇ ਆਪਣੇ ਤੇ ਵਧੀਆ ਢੰਗ ਦੇ ਤਰੀਕੇ ਨਾਲ ਨਿਭਾਇਆ ਅਸੀਂ ਇਲਾਕੇ ਦੀਆਂ ਸੰਗਤਾਂ ਦਾ ਬਹੁਤ-ਬਹੁਤ ਫਿਰ ਤੋਂ ਧੰਨਵਾਦ ਕਰਦੇ ਹਾਂ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਆਪਣੀ ਕਿਰਪਾ ਬਣਾਈ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਗੁਰਜੀ ਕੀ ਫਤਿਹ